ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਸ਼ਹੀਦ ਭਾਈ ਹਰਪਾਲ ਸਿੰਘ ਪੱਪੂ ਬੱਬਰ ਦੇ ਬਾਰੇ। ਇਹਨਾਂ ਦੇ ਐਕਸ਼ਨ ਸੁਣ ਕੇ ਦਿਮਾਗ ਹਿੱਲ ਜੂ ਤੁਹਾਡਾ, ਔਰ ਇਹਨਾਂ ਨਾਲ ਕੀ ਬੀਤਿਆ ਦੱਸਾਂਗੇ ਤੁਹਾਨੂੰ। ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਵੀਡੀਓ ਸੁਣਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦਾ ਪਿੰਡ ਸੁਲਤਾਨਵਿੰਡ ਕਿਸੇ ਖਾਸ ਪਛਾਣ ਦਾ ਮੁਹਤਾਜ ਨਹੀਂ। ਇਹ ਉਹ ਪਿੰਡ ਹੈ ਜਿੱਥੇ ਬਹੁਤ ਸਾਰੇ ਜੁਝਾਰੂ ਯੋਧਿਆਂ ਨੇ ਜਨਮ ਲਿਆ ਤੇ ਸਿੱਖ ਪੰਥ ਦੇ ਹੱਕਾਂ ਵਾਸਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ 'ਚ ਜੂਝ ਕੇ ਸ਼ਹੀਦ ਹੋਏ। ਇਸ ਸੰਘਰਸ਼ ਦੇ ਇੱਕ ਐਸੇ ਲਾਸਾਨੀ ਸੂਰਮੇ ਦਾ ਨਾਂ ਬੜੇ ਮਾਣ ਨਾਲ ਲਿਆ ਜਾਂਦਾ। ਕੌਮ ਜਦੋਂ ਵੀ ਸਿੱਖ ਸੰਘਰਸ਼ ਦੇ ਸ਼ਹੀਦਾਂ ਦਾ ਉਲੇਖ ਕਰਦੀ ਹੈ ਤਾਂ ਸੁਲਤਾਨਵਿੰਡ ਦੇ ਸ਼ਹੀਦ ਭਾਈ ਹਰਪਾਲ ਸਿੰਘ ਪੱਪੂ ਦੀ ਤਸਵੀਰ ਅੱਖਾਂ ਦੇ ਸਾਹਮਣੇ ਆਪੇ ਆ ਜਾਂਦੀ ਹੈ। ਸਰਦਾਰ ਬੂਟ ਸਿੰਘ ਜੀ ਸੁਲਤਾਨ ਪਿੰਡ ਅਤੇ ਉਹਨਾਂ ਦੀ ਸਿੰਘਣੀ ਬੀਬੀ ਸਵਿੰਦਰ ਕੌਰ ਜੀ ਦੇ ਪੰਜ ਪੁੱਤਰ ਸੀਗੇ: ਭਾਈ ਹਰਪਾਲ ਸਿੰਘ, ਭਾਈ ਇੰਦਰਜੀਤ ਸਿੰਘ, ਭਾਈ ਤੇਜਵੀਰ ਸਿੰਘ, ਭਾਈ ਮਹਾਵੀਰ ਸਿੰਘ ਤੇ ਭਾਈ ਸੁਖਰਾਜ ਸਿੰਘ। ਤਾਂ ਭਾਈ ਹਰਪਾਲ ਸਿੰਘ ਨੇ ਆਪਣੇ ਪਿੰਡ ਦੇ ਹੀ ਦਸ਼ਮੇਸ਼ ਮਾਡਲ ਸਕੂਲ ਤੋਂ ਵਿੱਦਿਆ ਹਾਸਲ ਕੀਤੀ ਤੇ ਫਿਰ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਤੋਂ 10ਵੀਂ ਪਾਸ ਕੀਤੀ। ਤਾਂ 10ਵੀਂ ਪਾਸ ਕਰਨ ਤੋਂ ਬਾਅਦ ਭਾਈ ਸਾਹਿਬ ਆਪਣੇ ਪਿਤਾ ਜੀ ਦੇ ਨਾਲ ਖੇਤਾਂ ਦੇ ਵਿੱਚ ਹੱਥ ਵਟਾਉਣ ਲੱਗ ਪਏ। ਭਾਈ ਹਰਪਾਲ ਸਿੰਘ ਜੀ ਸੰਤ ਭਿੰਡਰਾਂ ਵਾਲਿਆਂ ਅਤੇ ਭਾਈ ਅਮਰੀਕ ਸਿੰਘ ਜੀ All India Sikh Student Federation ਦੇ ਮੁਖੀ ਦੇ ਨਾਲ ਬੜੇ ਗੂੜ੍ਹੇ ਰਿਸ਼ਤੇ ਇਹਨਾਂ ਦੇ ਬਣ ਚੁੱਕੇ ਸੀ। ਭਾਈ ਸਾਹਿਬ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਿੰਘਾਂ ਨਾਲ ਸੇਵਾ ਨਿਭਾਉਂਦੇ ਰਹੇ। ਇਹ ਉਹ ਦੌਰ ਸੀ ਜਦੋਂ ਨਰਕਧਾਰੀ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸਿੱਖ ਗੁਰੂਆਂ ਦੇ ਵਿਰੁੱਧ ਕੂੜ ਪ੍ਰਚਾਰ ਖੁੱਲ੍ਹੇਆਮ ਕਰ ਰਹੇ ਸੀ ਤੇ ਇਹਦੇ ਵਿਰੋਧ ਵਜੋਂ ਸਾਕਾ 13 ਅਪ੍ਰੈਲ 1978 ਵਾਪਰਿਆ ਸੀ, ਜਿਹਦੇ ਵਿੱਚ 13 ਸਿੰਘ ਸ਼ਹੀਦ ਕਰ ਦਿੱਤੇ ਗਏ ਸੀ ਤੇ 150 ਤੋਂ ਵੱਧ ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਭਰਤੀ ਕੀਤੇ ਗਏ ਸੀਗੇ। ਇਸ ਸਾਕੇ 'ਚ ਸ਼ਹੀਦ ਹੋਏ ਸਿੰਘਾਂ ਦਾ ਜਦੋਂ ਇਨਸਾਫ ਨਾ ਮਿਲਿਆ, ਕਿਸੇ ਸਰਕਾਰ ਜਾਂ ਅਦਾਲਤ ਨੇ ਸਭ ਅਪੀਲਾਂ ਦਲੀਲਾਂ ਰੱਦ ਕਰਤੀਆਂ, ਤਾਂ ਬਾਅਦ ਵਿੱਚ ਹੀ ਸੰਤਾਂ ਨੇ ਸਿੰਘਾਂ ਉੱਤੇ ਕੀਤੇ ਜ਼ੁਲਮ ਦੀ ਨਰਕਧਾਰੀ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ ਸੀ। ਕੌਮ ਦੀਆਂ 31 ਪੰਥ ਦਰਦੀ ਜਥੇਬੰਦੀਆਂ ਨੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਫੈਸਲਾ ਕੀਤਾ ਤੇ ਸ਼੍ਰੀ ਅੰਮ੍ਰਿਤਸਰ ਵਿੱਚੋਂ ਸਿਗਰਟ, ਤੰਬਾਕੂ, ਸ਼ਰਾਬ ਦੀਆਂ ਦੁਕਾਨਾਂ ਨੂੰ ਹਟਾਉਣ ਲਈ ਸਰਕਾਰ ਨੂੰ ਸਮਾਂ ਦੇ ਦਿੱਤਾ ਸੀਗਾ। ਪਰ ਸਰਕਾਰ ਨੇ ਹਮੇਸ਼ਾ ਦੀ ਤਰ੍ਹਾਂ ਸਿੱਖਾਂ ਦੀ ਇਸ ਜਾਇਜ਼ ਮੰਗ ਵੱਲ ਵੀ ਕੋਈ ਧਿਆਨ ਨਾ ਦਿੱਤਾ। ਤਾਂ ਜਥੇਬੰਦੀਆਂ ਨੇ ਫੇਰ ਕੰਮ ਆਪਣੇ ਹੱਥੀਂ ਲੈਂਦਿਆਂ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਹਰ ਤਰ੍ਹਾਂ ਦੇ ਨਸ਼ੇ ਦੀਆਂ ਦੁਕਾਨਾਂ ਨੂੰ ਹਟਾਉਣ ਦਾ ਫੈਸਲਾ ਕੀਤਾ। ਸਿੱਖ ਨੌਜਵਾਨਾਂ ਨੇ ਤੰਬਾਕੂ ਦੇ ਬਹੁਤ ਸਾਰੇ ਖੋਖੇ ਹਟਾਏ, ਸ਼ਰਾਬ ਦੀਆਂ ਬਹੁਤ ਸਾਰੀਆਂ ਦੁਕਾਨਾਂ ਵੀ ਹਟਾਤੀਆਂ। ਇਸ ਮੁਹਿੰਮ ਅਧੀਨ ਇੱਕ ਨਰਕਧਾਰੀਆਂ ਦਾ ਵਰਕਰ ਜੋਗਿੰਦਰ ਸ਼ਾਨ ਇਹ ਗੰਭੀਰ ਜ਼ਖਮੀ ਹੋ ਗਿਆ। ਸਿੰਘਾਂ ਦੀ ਇਸ ਕਾਰਵਾਈ ਕਾਰਨ ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਭਾਈ ਹਰਪਾਲ ਸਿੰਘ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਭਾਈ ਸਵਰਨ ਸਿੰਘ ਰੋਡੇ, ਭਾਈ ਰੂਪ ਸਿੰਘ ਤੇ ਹੋਰ ਵੀ ਬਹੁਤ ਸਾਰੇ ਸਿੰਘ ਗ੍ਰਿਫਤਾਰ ਕੀਤੇ ਗਏ। ਤਾਂ ਭਾਈ ਹਰਪਾਲ ਸਿੰਘ ਨੂੰ ਵੱਖ-ਵੱਖ ਥਾਣਿਆਂ ਵੱਲ ਲਿਜਾ ਕੇ ਬੜੀ ਬੇਰਹਿਮੀ ਨਾਲ ਅੱਤਿਆਚਾਰ ਕੀਤਾ ਗਿਆ।
ਕਦੇ ਅੰਮ੍ਰਿਤਸਰ ਦੀ ਗੁਮਟਾਲਾ ਜੇਲ੍ਹ, ਕਦੇ ਲੁਧਿਆਣਾ, ਕਦੇ ਨਾਭਾ ਤੇ ਕਦੇ ਫਿਰੋਜ਼ਪੁਰ ਤੋਂ ਲੈ ਕੇ ਪੰਜਾਬ ਦੀਆਂ ਹੋਰਨਾਂ ਜੇਲ੍ਹਾਂ 'ਚ ਲਿਜਾ ਕੇ ਤਸ਼ੱਦਦ ਕੀਤਾ ਗਿਆ। ਸੰਤ ਜੀ ਨੇ ਸਿੰਘਾਂ ਨੂੰ ਰਿਹਾ ਕਰਵਾਉਣ ਲਈ ਇੱਕ ਫਿਰ ਮੁਹਿੰਮ ਵਿੱਢੀ। ਇਸੇ ਮੁਹਿੰਮ ਤੋਂ ਬਾਅਦ ਫਿਰ ਇਹ ਧਰਮ ਯੁੱਧ ਮੋਰਚੇ ਦੇ ਨਾਂ ਨਾਲ ਮੌਜੂਦਾ ਸੰਘਰਸ਼ ਸ਼ੁਰੂ ਹੋ ਗਿਆ। 21 ਜੂਨ 1982 ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਜੀ ਉੱਤੇ ਜੋਗਿੰਦਰ ਸ਼ਾਨ ਦੇ ਕਤਲ ਦੇ ਦੋਸ਼ ਲਾਏ ਗਏ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਭਾਈ ਸਵਰਨ ਸਿੰਘ ਰੋਡੇ, ਭਾਈ ਰੂਪ ਸਿੰਘ ਰੋਡੇ ਉੱਤੇ ਅਦਾਲਤ ਨੇ ਸੁਣਵਾਈ ਦੌਰਾਨ ਜੱਜ GL Chopra ਨੇ ਲਾਏ ਗਏ ਸਾਰੇ ਦੋਸ਼ ਖਾਰਜ ਕਰਤੇ ਤੇ ਸਿੰਘਾਂ ਨੂੰ ਰਿਹਾ ਕਰਤਾ। ਧਰਮ ਯੁੱਧ ਮੋਰਚੇ ਦੇ ਵਿੱਚ ਭਾਈ ਸਾਹਿਬ ਨੇ ਕਈ ਵਾਰ ਗ੍ਰਿਫਤਾਰੀ ਦਿੱਤੀ ਤੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਮਾਂ ਕੱਟਿਆ। ਭਾਈ ਸਾਹਿਬ ਨੇ ਆਪਣੇ ਜੀਵਨ ਦਾ ਬਹੁਤ ਸਾਰਾ ਕ੍ਰਾਂਤੀਕਾਰੀ ਸਮਾਂ ਕੱਢਿਆ। ਹੁਣ ਛੇਤੀ ਉਹ ਭਾਈ ਸਾਹਿਬ ਬੱਬਰ ਖਾਲਸਾ ਦੇ ਸਿੰਘਾਂ ਦੇ ਕਰੀਬ ਹੁੰਦੇ ਗਏ। ਭਾਈ ਸਾਹਿਬ ਭਾਈ ਸੁਖਦੇਵ ਸਿੰਘ ਬੱਬਰ, ਭਾਈ ਤਲਵਿੰਦਰ ਸਿੰਘ ਬੱਬਰ, ਭਾਈ ਅਨੋਖ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ ਤੇ ਕੁਲਵੰਤ ਸਿੰਘ ਖਜ਼ਾਨਚੀ, ਭਾਈ ਅਵਤਾਰ ਸਿੰਘ ਪਹਿਲਵਾਨ, ਅਵਤਾਰ ਸਿੰਘ ਪਾੜਾ, ਭਾਈ ਗੁਰਨਾਮ ਸਿੰਘ ਮਖੀ, ਭਾਈ ਕੁਲਦੀਪ ਸਿੰਘ ਫੌਜੀ ਤੇ ਹੋਰ ਬਹੁਤ ਸਾਰੇ ਸਿੰਘ ਸਨ ਜਿਨ੍ਹਾਂ ਨਾਲ ਮਿਲ ਕੇ ਭਾਈ ਹਰਪਾਲ ਸਿੰਘ ਬੱਬਰ ਨੇ ਕਈ ਕਾਰਵਾਈਆਂ ਨੂੰ ਅੰਜਾਮ ਦਿੱਤਾ। 1986 ਨੂੰ ਇੱਕ SHO Ram ਬਾਗ ਦੇ ਆਦੇਸ਼ਾਂ ਦੇ ਤਹਿਤ ਪੁਲਿਸ ਟੀਮ ਨੇ ਸਵੇਰੇ 3-4 ਵਜੇ ਭਾਈ ਸਾਹਿਬ ਦੇ ਘਰ ਨੂੰ ਘੇਰਾ ਪਾ ਲਿਆ, ਪਰ ਇਹ ਤੋਂ ਪਹਿਲਾਂ ਕਿ ਪੁਲਿਸ ਭਾਈ ਸਾਹਿਬ ਤੱਕ ਪਹੁੰਚਦੀ, ਆਪ ਜੀ ਉੱਥੋਂ ਨਿਕਲ ਚੁੱਕੇ ਸੀ, ਕਿਉਂਕਿ ਭਾਈ ਸਾਹਿਬ ਨੂੰ ਇਸ ਛਾਪੇ ਦੀ ਜਾਣਕਾਰੀ ਕੁਝ ਚਿਰ ਪਹਿਲਾਂ ਮਿਲ ਗਈ ਸੀ। ਪੁਲਿਸ ਨੂੰ ਭਾਈ ਸਾਹਿਬ ਤਾਂ ਨਹੀਂ ਮਿਲੇ, ਪਰ ਪੁਲਿਸ ਨੇ ਉਹਨਾਂ ਦੇ ਪਿਤਾ ਸਰਦਾਰ ਬੂੜ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ। ਇਸ ਗ੍ਰਿਫਤਾਰੀ ਦੀ ਜਾਣਕਾਰੀ ਜਦ ਪਿੰਡ ਵਾਲਿਆਂ ਨੂੰ ਮਿਲੀ ਤਾਂ ਉਹਨਾਂ ਨੇ ਪੁਲਿਸ ਨੂੰ ਸਰਦਾਰ ਬੂੜ ਸਿੰਘ ਨੂੰ ਰਿਹਾ ਕਰਨ ਲਈ ਬੇਨਤੀ ਕੀਤੀ, ਪਰ ਪੁਲਿਸ ਕਹਿਣ ਲੱਗੀ ਕਿ ਪਹਿਲਾਂ ਭਾਈ ਸਾਹਿਬ ਨੂੰ ਪੇਸ਼ ਕਰੋ, ਫਿਰ ਉਹਨਾਂ ਨੂੰ ਛੱਡ ਸਕਦੇ ਹਾਂ। ਪਿੰਡ ਦੀ ਪੰਚਾਇਤ ਨੇ ਕਾਫੀ ਜ਼ੋਰ ਲਾਇਆ, ਪਰ ਪੁਲਿਸ ਨਹੀਂ ਮੰਨੀ ਤੇ ਹਰ ਰੋਜ਼ ਭਾਈ ਸਾਹਿਬ ਦੀ ਭਾਲ 'ਚ ਉਹਨਾਂ ਦੇ ਘਰੇ ਛਾਪਾ ਮਾਰਨਾ ਜਾਰੀ ਰੱਖਿਆ। ਅਖੀਰ ਕਈ ਦਿਨਾਂ ਬਾਅਦ ਫਿਰ ਸਰਦਾਰ ਬੂੜ ਸਿੰਘ ਨੂੰ ਰਿਹਾ ਕੀਤਾ ਗਿਆ। ਭਾਈ ਸਾਹਿਬ ਦਾ ਪਰਿਵਾਰ ਕਾਫੀ ਦ੍ਰਿੜ ਸਿਧਾਂਤਾਂ ਦਾ ਮਾਲਕ ਸੀ, ਜੋ ਪੁਲਿਸ ਤੋਂ ਡਰਿਆ ਵੀ ਨਾ ਟੁੱਟ ਸਕਿਆ। ਪਰ ਉਸ ਵਕਤ ਪੰਜਾਬ ਪੁਲਿਸ ਦੇ ਮੁਖੀ DGP Julio Francis Ribeiro ਜਿੰਨਾ ਛੇਤੀ ਹੋ ਸਕੇ ਭਾਈ ਹਰਪਾਲ ਸਿੰਘ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ ਸੀ। ਉਹ ਹੱਥ ਧੋ ਕੇ ਉਹਦੇ ਪਿੱਛੇ ਲੱਗਿਆ ਹੋਇਆ ਸੀ। ਇਸੇ ਤਹਿਤ ਉਹਨੇ ਇੱਕ ਸਪੈਸ਼ਲ ਕਾਨਫਰੰਸ ਆਪਣੇ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ ਕਾਨਫਰੰਸ ਕਰਕੇ। ਇਸੇ ਸਮੇਂ 'ਚ ਪੁਲਿਸ ਨੇ ਫੇਰ ਭਾਈ ਸਾਹਿਬ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। 5-6 ਮਹੀਨੇ ਤੱਕ ਸੁਲਤਾਨਵਿੰਡ ਦੇ ਪੁਲਿਸ ਥਾਣੇ 'ਚ ਰੱਖਿਆ ਗਿਆ। ਇਹਦੇ ਨਾਲ ਨਾਲ ਪਰਿਵਾਰ ਨੂੰ ਪੁਲਿਸ ਨੇ ਪਰੇਸ਼ਾਨ ਕਰਨਾ ਜਾਰੀ ਰੱਖਿਆ, ਜਿਸ ਕਰਕੇ ਬਾਕੀ ਪਰਿਵਾਰ ਵੀ ਘਰ ਤੋਂ ਦੂਰ ਰਹਿਣ ਲੱਗ ਪਿਆ। ਭਾਈ ਸਾਹਿਬ ਦੇ ਪਿਤਾ ਸਰਦਾਰ ਬੂੜ ਸਿੰਘ ਨੂੰ ਰਿਹਾ ਕਰਾਉਣ ਲਈ ਕਿਸੇ ਗੁਰਸਿੱਖ ਨੇ ਵੱਡੇ ਪੁਲਿਸ ਅਧਿਕਾਰੀ ਨਾਲ ਮੇਲ ਕੀਤਾ ਤੇ ਸਾਰੀ ਮਿੱਥਿਆ ਸੁਣਾਈ। ਉਸ ਵੇਲੇ ਕਹਿ ਲਈਏ ਵੀ ਨਿਰਧ ਮੱਲੀ ਨਾਂ ਦਾ ਇੱਕ ਥਾਣਾ ਅਧਿਕਾਰੀ ਸੁਲਤਾਨਵਿੰਡ 'ਚ ਤੈਨਾਤ ਸੀਗਾ।
ਉਹਨੇ ਭਾਈ ਸਾਹਿਬ ਦੇ ਪਿਤਾ ਨੂੰ ਕਿਹਾ ਕਿ ਸਰਦਾਰ ਬੂਟ ਸਿੰਘ, ਦੇਖੋ ਅੱਜ ਮੈਂ ਤੁਹਾਨੂੰ ਰਿਹਾ ਕਰ ਦਿੰਦਾ, ਪਰ ਤੇਰੇ ਬੇਟੇ ਦੀਆਂ ਕਾਰਵਾਈਆਂ ਕਰਕੇ ਮੇਰੇ ਅਫਸਰ ਫੇਰ ਮੇਰੇ ਉੱਤੇ ਦਬਾਅ ਪਾਉਣਗੇ ਤੇ ਮੈਨੂੰ ਫੇਰ ਤੁਹਾਨੂੰ ਗ੍ਰਿਫਤਾਰ ਕਰਨਾ ਪੈਣਾ। ਅਖੀਰ ਕਾਫੀ ਜੱਦੋ ਜਹਿਦ ਤੋਂ ਬਾਅਦ 5-6 ਮਹੀਨੇ ਇੱਕ ਮੋਟੀ ਰਕਮ ਮੱਲੀ ਨੂੰ ਦੇ ਕੇ ਭਾਈ ਸਾਹਿਬ ਦੇ ਪਿਤਾ ਨੂੰ ਰਿਹਾ ਕਰਵਾਇਆ ਗਿਆ। ਇਹਨਾਂ ਸਮਿਆਂ 'ਚ ਜਥੇਬੰਦੀਆਂ ਜਿਹੜੀਆਂ ਸੀਗੀਆਂ, ਸ਼ਿਵ ਸੈਨਾ ਵਰਕਰ ਅੰਮ੍ਰਿਤਸਰ ਵਿਖੇ ਸਿੱਖ ਸੰਗਤਾਂ ਨੂੰ ਪਰੇਸ਼ਾਨ ਕਰ ਰਹੇ ਸੀ ਔਰ ਉਹ ਅੰਮ੍ਰਿਤਧਾਰੀ ਬੀਬੀਆਂ ਦਾ ਮਜ਼ਾਕ ਬਣਾਉਣ ਲੱਗ ਪਏ ਸੀ। ਸ਼ਿਵ ਸੈਨਾ ਨੂੰ ਪੂਰੀ ਖੁੱਲ੍ਹ ਮਿਲ ਰਹੀ ਸੀ ਤੇ ਉਹ ਅੰਮ੍ਰਿਤਸਰ 'ਚ ਆਪਣੀ ਇੱਕ ਮਜ਼ਬੂਤ ਨੀਂਹ ਰੱਖਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਵਜੋਂ ਉਹ ਆਏ ਦਿਨ ਸਿੱਖਾਂ ਉੱਤੇ ਹਮਲੇ ਕਰ ਰਹੇ ਸੀਗੇ। ਤਾਂ ਬੱਬਰਾਂ ਨੇ ਸ਼ਿਵ ਸੈਨਾ ਦੀਆਂ ਇਹਨਾਂ ਕਰਤੂਤਾਂ ਨੂੰ ਬੜੀ ਗੰਭੀਰਤਾ ਨਾਲ ਲਿਆ ਤੇ ਇਹਦੇ ਇੱਕ ਮੁਖੀ ਬਿੱਲੇ 'ਤੇ ਹਮਲਾ ਕੀਤਾ। ਉਹਦੀ ਕਿਸਮਤ ਚੰਗੀ ਸੀ ਕਿ ਉਹਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਜਿਹਦੇ ਕਰਕੇ ਬਚ ਗਿਆ। ਪਰ ਸ਼ਿਵ ਸੈਨਾ ਨੇ ਸਿੱਖਾਂ 'ਤੇ ਹਮਲੇ ਘੱਟ ਨਹੀਂ ਕੀਤੇ, ਬਲਕਿ ਹੋਰ ਵਾਧਾ ਹੋ ਗਿਆ। ਅੰਮ੍ਰਿਤਸਰ ਰਾਮਬਾਗ ਵਿਖੇ ਸ਼ਿਵ ਸੈਨਾ ਦੀ ਇੱਕ ਸਭਾ 'ਚ ਸ਼ਿਵ ਸੈਨਾ ਦੇ ਵਰਕਰਾਂ ਨੇ ਇੱਕ ਸਿੱਖ ਪੁਲਿਸ ਅਧਿਕਾਰੀ ਦੇ ਮੂੰਹ 'ਤੇ ਤੇਜ਼ਾਬ ਸੁੱਟਤਾ ਤੇ ਉਸ ਵੇਲੇ ਉਹ ਡਿਊਟੀ 'ਤੇ ਸੀ ਤਾਂ ਉਹ ਕਾਫੀ ਜਲ ਗਿਆ ਸੀ। ਸ਼ਿਵ ਸੈਨਾ ਨੇ ਦੋਹਰੀ ਚਾਲ ਖੇਡੀ ਤੇ ਇਹ ਕਹਿ ਦਿੱਤਾ ਕਿ ਸਿੱਖ ਵੀ ਸ਼ਿਵ ਸੈਨਾ 'ਤੇ ਹਮਲੇ ਕਰਦੇ ਨੇ, ਇਹ ਉਸੇ ਦਾ ਬਦਲਾ ਹੈ। ਪੰਜਾਬ ਪੁਲਿਸ ਦੀ ਸ਼ਿਵ ਸੈਨਾ ਵਾਲਿਆਂ ਨੂੰ ਗ੍ਰਿਫਤਾਰ ਕਹਿ ਲਈਏ ਵੀ ਕਰਨ ਦੀ ਬਜਾਏ ਸਿੰਘਾਂ ਦੇ ਪਰਿਵਾਰਾਂ ਨੂੰ ਪਰੇਸ਼ਾਨ ਕਰਨ ਲੱਗ ਪਈ ਪੁਲਿਸ। ਦਲਵੀਰਾ ਹੌਲਦਾਰ, ਜੋ ਕਿ ਕੋਟ ਕਰਨੈਲ ਸਿੰਘ ਪਿੰਡ ਦਾ ਵਾਸੀ ਸੀ, ਉਹਨੂੰ ਸੁਲਤਾਨਵਿੰਡ ਕਹਿ ਲਈਏ ਵੀ ਤਾਇਨਾਤ ਕੀਤਾ ਗਿਆ। ਉਹਨੇ ਭਾਈ ਸਾਹਿਬ ਨੂੰ ਵੇਖਿਆ ਸੀ ਨਹੀਂ ਕਦੇ, ਇਹ ਨਹੀਂ ਸੀ ਪਤਾ, ਪਰ ਉਹਨੇ ਅੰਮ੍ਰਿਤਸਰ ਦੇ SSP ਨੂੰ ਵਾਅਦਾ ਕਰਤਾ ਕਿ ਉਹ ਭਾਈ ਸਾਹਿਬ ਨੂੰ ਜਾਣਦਾ ਏ ਤੇ ਉਹ ਭਾਈ ਹਰਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਊਗਾ। ਉਹਨੇ ਭਾਈ ਸਾਹਿਬ ਦੀ CID ਦਾ ਕੰਮ ਕਰਨਾ ਸ਼ੁਰੂ ਕਰਤਾ। ਦਲਵੀਰਾ ਕੁਝ ਹੀ ਦਿਨਾਂ 'ਚ ਭਾਈ ਸਾਹਿਬ ਦੇ ਖੇਤਾਂ 'ਚ ਜਾ ਪਹੁੰਚਿਆ। ਉਸ ਵੇਲੇ ਉਹ ਸਾਦੇ ਕੱਪੜਿਆਂ ਵਿੱਚ ਸੀ ਤੇ ਖੇਤਾਂ 'ਮਾ ਜਾ ਕੇ ਭਾਈ ਸਾਹਿਬ ਦੇ ਇੱਕ ਛੋਟੇ ਭਾਈ ਮਹਾਂਵੀਰ ਸਿੰਘ ਨੂੰ ਮਿਲਿਆ ਤੇ ਆਪਣੇ ਆਪ ਨੂੰ ਸਿੰਘਾਂ ਦਾ ਸਾਥੀ ਦੱਸਦੇ ਹੋਏ ਉਹਨੇ ਕਿਹਾ ਕਿ ਮੈਂ ਭਾਈ ਸਾਹਿਬ ਅਤੇ ਭਾਈ ਅਵਤਾਰ ਸਿੰਘ ਬ੍ਰਹਮਾ ਦੇ ਨਾਲ ਸੇਵਾ ਕਰਦਾ ਸੀ, ਥੋੜ੍ਹੇ ਸਮੇਂ ਤੋਂ ਅਸੀਂ ਅਲੱਗ ਹੋਏ ਸੀ, ਮੈਂ ਭਾਈ ਸਾਹਿਬ ਨੂੰ ਮਿਲਣ ਆਇਆ, ਉਹ ਕਿੱਥੇ ਨੇ? ਤੇ ਨਾਲ ਨਾਲ ਪਰਿਵਾਰ ਦਾ ਹਾਲ ਚਾਲ ਵੀ ਪੁੱਛਦਾ ਰਿਹਾ ਤੇ ਕਹਿਣ ਲੱਗਾ ਕਿ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ, ਮੈਂ ਵੀ ਸਿੱਖ ਹੀ ਹਾਂ, ਮੈਨੂੰ ਭਾਈ ਹਰਪਾਲ ਸਿੰਘ ਨੇ ਖੇਤਾਂ 'ਚ ਮਿਲਣ ਲਈ ਕਿਹਾ ਸੀ। ਤਾਂ ਭਾਈ ਮਹਾਂਵੀਰ ਸਿੰਘ ਨੂੰ ਦਲਵੀਰੇ ਹੌਲਦਾਰ ਦੀਆਂ ਹਰਕਤਾਂ ਕੁਝ ਸ਼ੱਕੀ ਲੱਗੀਆਂ। ਉਹਨਾਂ ਨੇ ਪੂਰੀ ਤਰ੍ਹਾਂ ਯਕੀਨ ਹੋਣ ਲੱਗਾ ਉਹਨਾਂ ਨੂੰ ਜਦੋਂ ਕਿ ਇਹ ਜ਼ਰੂਰ ਕਾਲੀਆਂ ਬਿੱਲੀਆਂ 'ਚੋਂ ਇੱਕ ਹੈ। ਮਹਾਂਵੀਰ ਸਿੰਘ ਨੇ ਕਿਹਾ ਕਿ ਭਾਈ ਸਾਹਿਬ ਨੇ ਤਾਂ ਬਹੁਤ ਸਮਾਂ ਪਹਿਲਾਂ ਘਰ ਛੱਡਤਾ ਸੀ, ਪਰ ਤੁਸੀਂ ਕਹਿੰਦੇ ਹੋ ਤਾਂ ਬੈਠੋ ਤੇ ਦੱਸੋ ਕੀ ਚਾਹ ਪਾਣੀ ਜਾਂ ਲੰਗਰ ਛਕੋਗੇ। ਦਲਵੀਰਾ ਚਾਹ ਕਦ ਪੀਣੀ ਚਾਹੁੰਦਾ ਸੀ। ਉਹਨੇ ਕਿਹਾ ਕਿ ਅਸੀਂ ਹੋਰ ਸਾਰੇ ਸਿੰਘਾਂ ਦੇ ਨਾਲ ਪਾਸ ਵਾਲੇ ਹੋਟਲ 'ਚ ਖਾਣਾ ਖਾਣ ਲਈ ਜਲਦੀ 'ਚ ਹਾਂ ਤੇ ਨਾਲੇ ਅਸੀਂ ਅਕਾਲ ਤਖਤ ਸਾਹਿਬ ਦੀ ਸੇਵਾ ਵੀ ਕਰਨੀ, ਸੋ ਜੇ ਤੁਸੀਂ ਛੇਤੀ ਛੇਤੀ ਭਾਈ ਸਾਹਿਬ ਨਾਲ ਮੁਲਾਕਾਤ ਦਾ ਪ੍ਰਬੰਧ ਕਰ ਦਿਓ ਤਾਂ ਚੰਗਾ ਸੀ। ਤਾਂ ਭਾਈ ਮਹਾਂਵੀਰ ਨੇ ਫੇਰ ਕਿਹਾ ਕਿ ਜਦ ਦੇ ਭਾਈ ਸਾਹਿਬ ਘਰੋਂ ਗਏ ਨੇ, ਉਹ ਮੁੜ ਕੇ ਵਾਪਸ ਨਹੀਂ ਆਏ। ਪਰ ਦਲਵੀਰੇ ਹੌਲਦਾਰ ਨੂੰ ਕਾਹਲੀ ਸੀ। ਤਾਂ ਭਾਈ ਮਹਾਂਵੀਰ ਸਿੰਘ ਨੇ ਪੁੱਛਿਆ, ਜੇਕਰ ਕਿਤੇ ਭਾਈ ਸਾਹਿਬ ਜਾਂ ਕਿਸੇ ਹੋਰ ਸਿੰਘ ਆਉਣਗੇ ਕਿਤੇ, ਤਾਂ ਤੁਸੀਂ ਆਪਣਾ ਨਾਂ ਤਾਂ ਦੱਸ ਦਿਓ, ਤਾਂ ਕਿ ਉਹਨਾਂ ਨੂੰ ਦੱਸ ਸਕੀਏ ਕਿ ਫਲਾਣਾ ਸਿੰਘ ਮਿਲਣ ਆਇਆ ਸੀ। ਤਾਂ ਦਲਵੀਰਾ ਕਹਿਣ ਲੱਗਾ ਕਿ ਮੇਰਾ ਨਾਂ ਡਾਕਟਰ ਦੇ ਨਾਲ ਦੇ ਸਾਥੀ ਨੂੰ ਜੱਗੀ ਕਹਿੰਦੇ, ਡਾਕਟਰ ਦੇ ਨਾਲ ਦੇ ਸਾਥੀ, ਅਤੇ ਅਸੀਂ ਰਟੌਲ ਪਿੰਡ ਤੋਂ ਹਾਂ। ਉਹ ਇੰਨਾ ਜਾਣ ਕੇ ਜ਼ਰੂਰ ਸਮਝ ਜਾਣਗੇ ਕਿ ਅਸੀਂ ਕੌਣ ਆ। ਇਹ ਕਹਿ ਕੇ ਦਲਵੀਰਾ ਚਲੇ ਗਿਆ। ਪਰ ਭਾਈ ਮਹਾਂਵੀਰ ਸਿੰਘ ਨੇ ਫੌਰਨ ਆਪਣੀ ਡਾਇਰੀ ਕੱਢ ਕੇ ਉਸ ਵਿੱਚ ਦਲਵੀਰੇ ਦਾ ਨਾਂ ਅਤੇ ਪੂਰਾ ਹੁਲੀਆ ਅਤੇ ਉਹਦੇ ਸਕੂਟਰ ਦਾ ਨੰਬਰ ਲਿਖ ਲਿਆ। ਦਲਵੀਰੇ ਦੇ ਜਾਣ ਪਿੱਛੋਂ ਕੁਝ ਚਿਰ ਬਾਅਦ ਭਾਈ ਸਾਹਿਬ ਦੇ ਛੋਟੇ ਭਾਈ ਇੰਦਰਜੀਤ ਸਿੰਘ ਖੇਤਾਂ 'ਚ ਭਾਈ ਮਹਾਂਵੀਰ ਸਿੰਘ ਦੇ ਕੋਲ ਆਏ। ਉਹ ਕੋਈ ਸਮਾਨ ਲੈਣ ਬਾਜ਼ਾਰ ਗਏ ਸੀ ਅਤੇ ਆਉਂਦੇ ਹੋਏ ਉਹ ਖੇਤਾਂ ਨੂੰ ਆ ਗਏ। ਮਹਾਂਵੀਰ ਸਿੰਘ ਨੇ ਉਹਨਾਂ ਦੋਵਾਂ ਸ਼ੱਕੀ ਬੰਦਿਆਂ ਬਾਰੇ ਭਾਈ ਇੰਦਰਜੀਤ ਸਿੰਘ ਨੂੰ ਸਾਰਾ ਕੁਝ ਦੱਸਤਾ ਅਤੇ ਕਿਹਾ ਕਿ ਉਹ ਮੈਨੂੰ ਕਾਲੀਆਂ ਬਿੱਲੀਆਂ ਲੱਗਦੇ ਸੀ। ਭਾਈ ਮਹਾਂਵੀਰ ਸਿੰਘ ਛੇਤੀ ਹੀ ਅੰਮ੍ਰਿਤਸਰ ਨੂੰ ਚਲੇ ਗਏ ਅਤੇ ਪਿੱਛੇ ਖੇਤਾਂ 'ਚ ਭਾਈ ਇੰਦਰਜੀਤ ਸਿੰਘ ਰੁਕ ਗਏ। ਰਾਤ ਦੇ 2 ਵਜੇ ਉਹੀ ਦਲਵੀਰਾ ਹੌਲਦਾਰ ਅਤੇ ਅੰਮ੍ਰਿਤਸਰ ਦਾ SSP 40-45 ਭਾਰਤੀ ਸੁਰੱਖਿਆ ਬਲਾਂ ਦੀਆਂ ਗੱਡੀਆਂ ਨਾਲ ਆ ਕੇ ਖੇਤਾਂ ਨੂੰ ਘੇਰਾ ਪਾ ਲਿਆ। ਦਲਵੀਰੇ ਤੇ ਹੋਰ ਪੁਲਿਸ ਦੇ ਅਧਿਕਾਰੀਆਂ ਨੇ ਭਾਈ ਇੰਦਰਜੀਤ ਸਿੰਘ, ਜੋ ਕਿ ਉਸ ਵੇਲੇ ਸੁੱਤੇ ਹੋਏ ਸੀ, ਇਹਨੂੰ ਡਾਂਗਾਂ ਨਾਲ ਮਾਰਨਾ ਸ਼ੁਰੂ ਕਰਤਾ। ਭਾਈ ਇੰਦਰਜੀਤ ਸਿੰਘ ਬਹੁਤ ਕੁਰਲਾਏ, ਪਰ ਪੁਲਿਸ ਨੇ ਇੱਕ ਨਹੀਂ ਸੁਣੀ, ਲਗਾਤਾਰ ਮਾਰਦੇ ਰਹੇ ਤੇ ਜ਼ੋਰ-ਜ਼ੋਰ ਨਾਲ ਕਹਿੰਦੇ ਕਿ ਜੇ ਤੂੰ ਹਰਪਾਲ ਸਿੰਘ ਪੱਪੂ ਨਹੀਂ ਤਾਂ ਦੱਸ ਉਹ ਕਿੱਥੇ ਹੈ। ਪੁਲਿਸ ਨੇ ਇੰਦਰਜੀਤ ਸਿੰਘ ਦੀਆਂ ਬਾਹਾਂ ਪਿੱਛੇ ਬੰਨ੍ਹਤੀਆਂ ਤੇ ਅੱਖਾਂ ਬੰਦ ਕਰਕੇ ਤਸ਼ੱਦਦ ਢਾਉਣ ਲੱਗੇ। ਉਹਨੂੰ ਫੜ ਕੇ ਪੁਲਿਸ ਅੰਮ੍ਰਿਤਸਰ ਸਦਰ ਥਾਣੇ ਮਾ ਲੈ ਗਈ। ਉਸ ਵੇਲੇ ਭਾਈ ਸਾਹਿਬ ਅੰਮ੍ਰਿਤਸਰ ਵਿਖੇ ਹੀ ਸਨ। ਤਾਂ ਭਾਈ ਸਾਹਿਬ ਨੂੰ ਇਹ ਸਾਰੀ ਘਟਨਾ ਦੀ ਖਬਰ ਭਾਈ ਸਾਹਿਬ ਦੇ ਛੋਟੇ ਭਾਈ ਤੋਂ ਹੀ ਮਿਲੀ ਤੇ ਉਹਨਾਂ ਨੇ ਪੂਰੇ ਪਰਿਵਾਰ ਨੂੰ ਇੰਦਰਜੀਤ ਸਿੰਘ ਨੂੰ ਛੁਡਾਉਣ ਲਈ ਸੁਨੇਹਾ ਭੇਜਿਆ। ਥਾਣੇ 'ਚ ਦਲਵੀਰਾ ਕਾਇਰਤਿਆਂ ਦੀਆਂ ਸਾਰੀਆਂ ਹੱਦਾਂ ਟੱਪ ਗਿਆ ਤੇ ਇੰਦਰਜੀਤ ਸਿੰਘ ਤੇ ਅਣਮਨੁੱਖੀ ਅੱਤਿਆਚਾਰ ਕਰਦਾ ਰਿਹਾ। ਅਖੀਰ ਕਾਫੀ ਦਿਨਾਂ ਦੀ ਕਹਿ ਲਈਏ ਵੀ ਨੱਠ ਭੱਜ ਤੋਂ ਬਾਅਦ ਇੰਦਰਜੀਤ ਸਿੰਘ ਨੂੰ ਰਿਹਾ ਕਰਾਉਣ 'ਚ ਸਫਲਤਾ ਮਿਲ ਸਕੀ। ਤਾਂ ਭਾਈ ਇੰਦਰਜੀਤ ਸਿੰਘ ਉੱਤੇ ਕੀਤੇ ਅੱਤਿਆਚਾਰ ਭਾਈ ਸਾਹਿਬ ਦੇ ਕਲੇਜੇ ਚੁੱਭ ਰਹੇ ਸੀ। ਇੱਕ ਦਿਨ ਭਾਈ ਸਾਹਿਬ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਕਿ ਰਾਹ 'ਚ ਦਲਵੀਰਾ ਹੌਲਦਾਰ ਟੱਕਰ ਗਿਆ। ਉਸ ਵੇਲੇ ਭਾਈ ਸਾਹਿਬ ਦੇ ਨਾਲ ਉਹਦੇ ਚਾਚੇ ਦਾ ਮੁੰਡਾ ਕੁਲਦੀਪ ਵੀ ਸੀ। ਸਾਹਮਣੇ ਸਿੰਘਾਂ ਨੂੰ ਦੇਖ ਕੇ ਦਲਵੀਰੇ ਨੂੰ ਹੱਥਾਂ ਪੈਰਾਂ ਦੀ ਪੈ ਗਈ। ਭਾਈ ਸਾਹਿਬ ਨੇ ਕਿਹਾ, ਦਲਵੀਰਿਆ, ਤੂੰ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦਾ ਸੀ, ਲੈ ਵੇਖ ਤੇਰੇ ਸਾਹਮਣੇ ਖੜ੍ਹਾ, ਫੜ ਲੈ। ਭਾਈ ਸਾਹਿਬ ਨੇ ਅੱਗੇ ਵਧ ਕੇ ਦਲਵੀਰੇ ਨੂੰ ਸਕੂਟਰ ਤੋਂ ਥੱਲੇ ਸੁੱਟ ਲਿਆ। ਦਲਵੀਰਾ ਕੁਰਲਾਉਣ ਲੱਗ ਪਿਆ, ਕਹਿੰਦਾ ਵੀ ਮੈਨੂੰ ਮਾਫ ਕਰ ਦਿਓ, ਹੁਣ ਛੱਡ ਦਿਓ। ਤਾਂ ਭਾਈ ਸਾਹਿਬ ਨੇ ਕਿਹਾ ਕਿ ਚੱਲ ਭੱਜ ਲੈ ਜੇ ਭੱਜ ਸਕਦਾ। ਦਲਵੀਰਾ ਥੱਲੇ ਡਿੱਗਿਆ ਕੰਬਣ ਲੱਗਾ। ਭਾਈ ਸਾਹਿਬ ਨੇ ਕਿਹਾ ਕਿ ਉੱਠ, ਉੱਠ ਕਹਿੰਦਾ, ਤੂੰ ਗੰਦਾ ਤੇ ਅੱਤਿਆਚਾਰੀ ਬੰਦਾ, ਧਰਤੀ ਹੁਣ ਤੇਰਾ ਭਾਰ ਨਹੀਂ ਝੱਲਦੀ, ਤੇ ਨਾਲ ਹੀ ਆਪਣੇ ਰਿਵਾਲਵਰ ਦੀਆਂ ਗੋਲੀਆਂ ਦਲਵੀਰੇ ਉੱਤੇ ਕੱਢੀਆਂ। ਫਿਰ ਭਾਈ ਸਾਹਿਬ ਨੇ ਦਲਵੀਰੇ ਦੇ ਇੱਕ ਠੁੱਡਾ ਮਾਰ ਕੇ ਦੇਖਿਆ, ਉਹ ਮਰ ਚੁੱਕਿਆ ਸੀ, ਕੋਈ ਸਵਾਸ ਬਾਕੀ ਨਹੀਂ ਸੀ। ਆਪਣੇ ਮਿਸ਼ਨ ਨੂੰ ਅੰਜਾਮ ਦੇ ਕੇ ਸਿੰਘ ਉੱਥੋਂ ਨਿਕਲ ਗਏ। ਅੰਮ੍ਰਿਤਸਰ ਦੇ SSP ਨੂੰ ਦਲਵੀਰੇ ਦੀ ਮੌਤ ਦਾ ਛੇਤੀ ਪਤਾ ਲੱਗ ਗਿਆ ਤੇ ਉਹਨੇ ਭਾਈ ਸਾਹਿਬ ਦੇ ਘਰੇ ਛਾਪਾ ਮਾਰਿਆ, ਪਰ ਭਾਈ ਸਾਹਿਬ ਦੀ ਘਰੇ ਉਹਨੂੰ ਕੋਈ ਨਾ ਮਿਲਿਆ। ਘਰ ਦੀ ਤਲਾਸ਼ੀ ਲੈ ਕੇ SSP ਵਾਪਸ ਪਰਤ ਗਿਆ। ਜਦ ਦਲਵੀਰੇ ਨੂੰ ਸਜ਼ਾ ਦਿੱਤੀ ਸੀ ਤਾਂ ਭਾਈ ਸਾਹਿਬ ਨੂੰ ਪਤਾ ਸੀ ਕਿ ਪੁਲਿਸ ਜ਼ਰੂਰ ਛਾਪਾ ਮਾਰੂਗੀ, ਇਸੇ ਕਰਕੇ ਪਰਿਵਾਰ ਨੂੰ ਘਰੋਂ ਦੂਰ ਰੱਖਿਆ ਗਿਆ ਤੇ ਹੁਣ ਘਰ ਤੋਂ ਜ਼ਿਆਦਾ ਸਮਾਂ ਬਾਹਰ ਹੀ ਰਹਿਣ ਲੱਗੇ ਸੀ। ਭਾਈ ਮਹਾਂਵੀਰ ਸਿੰਘ ਆਪਣੇ ਇੱਕ ਰਿਸ਼ਤੇਦਾਰ ਨਾਲ ਕਹਿ ਲਈਏ ਵੀ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਸੰਗਰਾਂਦ ਵੇਲੇ ਗਏ ਹੋਏ ਸੀ ਕਿ ਇੱਕ ਆਦਮੀ ਨੂੰ ਵੇਖ ਕੇ ਜ਼ੋਰ-ਜ਼ੋਰ ਆਵਾਜ਼ਾਂ ਮਾਰ ਰਿਹਾ ਸੀ ਇੱਕ ਆਦਮੀ। ਜਦ ਉਹਨੇ ਮੁੜ ਕੇ ਵੇਖਿਆ ਤਾਂ ਸਾਹਮਣੇ ਦੋ ਸਿੰਘ ਸੀ, ਇੱਕ ਭਾਈ ਅਵਤਾਰ ਸਿੰਘ ਪਾੜਾ ਤੇ ਦੂਜਾ ਭਾਈ ਹਰਪਾਲ ਸਿੰਘ। ਦੋਵੇਂ ਕਿਸੇ ਵੱਖਰੇ ਹੀ ਭੇਸ ਵਿੱਚ ਸਨ। ਤਾਂ ਮਹਾਂਵੀਰ ਸਿੰਘ ਉਹਦੇ ਨੇੜੇ ਚਲੇ ਗਏ ਤੇ ਕਿਹਾ ਕਿ ਮੈਂ ਪਛਾਣਿਆ ਨਹੀਂ, ਪਰ ਭਾਈ ਹਰਪਾਲ ਸਿੰਘ ਨੇ ਮਹਾਂਵੀਰ ਸਿੰਘ ਨੂੰ ਗਲ ਨਾਲ ਲਾ ਲਿਆ ਤੇ ਪਰਿਵਾਰ ਵਾਲਿਆਂ ਦਾ ਹਾਲ ਚਾਲ ਪੁੱਛਣ ਲੱਗੇ। ਮਹਾਂਵੀਰ ਸਿੰਘ ਨੇ ਦੱਸਿਆ ਕਿ ਬਾਕੀ ਤਾਂ ਸਭ ਠੀਕ ਹੈ, ਪਰ ਪੁਲਿਸ ਹਰ ਦੂਜੇ ਦਿਨ ਪਿੰਡ ਆ ਵੜਦੀ ਤੇ ਤੁਹਾਡੇ ਬਾਰੇ ਪੁੱਛਦੀ। ਤਾਂ ਉਸ ਦਿਨ ਰਾਤ ਨੂੰ ਵੀ ਪੁਲਿਸ ਨੇ ਛਾਪਾ ਮਾਰਿਆ ਸੀ ਜਦ ਦਲਵੀਰਾ ਹੌਲਦਾਰ ਮਾਰਿਆ ਸੀ। ਤਾਂ ਅਸੀਂ ਕਹਿੰਦਾ ਸਾਰੇ ਘਰੋਂ ਬਾਹਰ ਚਲੇ ਗਏ ਸੀ, ਘਰ ਨਹੀਂ ਸੀ ਕੋਈ ਵੀ, ਪੁਲਿਸ ਵਾਪਸ ਪਰਤ ਗਈ। ਪਰ ਹੁਣ ਪੁਲਿਸ ਨੇ ਆਪਣੇ ਸੂਈਏ ਹਰ ਥਾਂ ਲਾ ਦਿੱਤੇ, ਸਾਡੇ ਖੇਤਾਂ 'ਤੇ ਵੀ ਨਜ਼ਰ ਰੱਖ ਰਹੇ ਆ। ਅਸੀਂ ਸਾਰਿਆਂ ਨੇ ਮੁਖਬਰਾਂ ਦੁਆਰਾ ਹੁੰਦੀ ਪਰੇਸ਼ਾਨੀ ਤੋਂ ਬਚਣ ਲਈ ਘਰ ਛੱਡਤਾ। ਅੱਜ ਸੰਗਰਾਂਦ 'ਤੇ ਇੱਥੇ ਵਾਹਿਗੁਰੂ ਤੋਂ ਇਹੀ ਸੁੱਖ ਮੰਗਣ ਆਏ ਸੀ ਕਿ ਸੁੱਖ ਰੱਖੀ ਵਾਹਿਗੁਰੂ। ਤਾਂ ਭਾਈ ਸਾਹਿਬ ਨੇ ਕਿਹਾ ਕਿ ਵਾਹਿਗੁਰੂ ਸਾਹਿਬ ਭਲੀ ਕਰਨਗੇ ਤੇ ਭਾਈ ਮਹਾਂਵੀਰ ਸਿੰਘ ਨੂੰ ਆਖਰੀ ਫਤਿਹ ਬੁਲਾ ਕੇ ਚਲੇ ਗਏ। ਕੁਝ ਦਿਨਾਂ ਪਿੱਛੋਂ ਫਿਰ ਅਖਬਾਰਾਂ ਤੇ ਟੀਵੀ 'ਤੇ ਖਬਰ ਲੱਗੀ ਕਿ ਇੱਕ ਨੀਲੇ ਰੰਗ ਦੀ ਫੀਏਟ ਕਾਰ ਜਿਹਦੇ 'ਚ ਦੋ ਸਿੰਘ ਸਨ, ਜਦ ਉਹਨਾਂ ਨੂੰ ਪੁਲਿਸ ਨੇ ਇੱਕ ਚੌਂਕੀ 'ਤੇ ਰੋਕਿਆ ਤਾਂ ਸਿੰਘਾਂ ਨੇ ਸਪੀਡ ਵਧਾ ਦਿੱਤੀ, ਪਰ ਅਚਾਨਕ ਸੜਕ ਦੇ ਵਿੱਚ ਉਹਨਾਂ ਦੀ ਕਾਰ ਫਸ ਗਈ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੋਵਾਂ ਨੂੰ ਫਿਰੋਜ਼ਪੁਰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਪਛਾਣ ਬੱਬਰ ਖਾਲਸਾ ਦੇ ਵੱਡੇ ਜੁਝਾਰੂ ਭਾਈ ਹਰਪਾਲ ਸਿੰਘ ਪੱਪੂ ਬੱਬਰ ਸੁਲਤਾਨਵਿੰਡ ਤੇ ਦੂਜੇ ਭਾਈ ਅਵਤਾਰ ਸਿੰਘ ਪਾੜਾ ਵਜੋਂ ਹੋਈ ਹੈ। ਇਹ ਬਹੁਤ ਹੀ ਖਤਰਨਾਕ ਖਾੜਕੂ ਸਨ। ਇਹਨਾਂ ਦੀ ਕਾਰ ਪਿੱਛੋਂ ਭਾਰੀ ਗੋਲਾ ਬਰੂਦ ਬਰਾਮਦ ਹੋਇਆ ਕਾਰ ਵਿੱਚੋਂ। ਇਹ ਸਿੰਘ 50-60 ਕਤਲਾਂ ਦੇ ਦੋਸ਼ ਵਜੋਂ ਪੁਲਿਸ ਨੂੰ ਲੋੜੀਂਦੇ ਸਨ ਅਤੇ ਪੁਲਿਸ ਨੇ ਇੱਕ ਇੱਕ ਸਿੰਘ ਤੇ 50,000 ਦਾ ਇਨਾਮ ਰੱਖਿਆ ਹੋਇਆ ਸੀ। ਤਾਂ ਪੁਲਿਸ ਨੇ ਸਿੰਘਾਂ ਤੇ ਬਹੁਤ ਤਸ਼ੱਦਦ ਢਾਇਆ ਤੇ ਉਹਨਾਂ ਤੇ ਦਬਾਅ ਪਾਉਂਦੇ ਰਹੇ ਕਿ ਉਹ ਪੁਲਿਸ ਵੱਲੋਂ ਬਣਾਏ ਗਏ ਝੂਠੇ ਮਾਮਲੇ ਕਬੂਲ ਕਰ ਲੈਣ। ਇਹਨਾਂ ਝੂਠੇ ਮਾਮਲਿਆਂ ਤੇ ਪੁਲਿਸ ਨੇ ਦੋਵੇਂ ਸਿੰਘਾਂ ਨੂੰ ਫਿਰੋਜ਼ਪੁਰ ਜੇਲ੍ਹ ਭੇਜਤਾ। ਭਾਈ ਅਵਤਾਰ ਸਿੰਘ ਪਾੜਾ ਪਿੰਡ ਦੇਵੀਦਾਸਪੁਰ ਤੇ ਜ਼ਿਲ੍ਹਾ ਜੰਡਿਆਲਾ ਤੋਂ ਸੀਗੇ ਅਤੇ ਇਸ ਖੇਤਰ ਦਾ SHO Harcharan ਸੂਰੀ ਫਰਜ਼ੀ ਮੁਕਾਬਲਿਆਂ ਕਰਕੇ ਬਹੁਤ ਬਦਨਾਮ ਸੀ। ਤਾਂ ਜੰਡਿਆਲੇ ਅੰਮ੍ਰਿਤਸਰ ਪੁਲਿਸ ਦੋਵੇਂ ਸਿੰਘਾਂ ਨੂੰ ਕ੍ਰਿਸ਼ਨਾ ਨਗਰ ਐਕਸ਼ਨ ਸ਼ਿਵ ਸੈਨਾ ਨੇਤਾ ਬਿੱਲੇ ਤੇ ਹਮਲਾ, ਦਲਬੀਰੇ ਦੇ ਕਤਲ ਵਜੋਂ ਗ੍ਰਿਫਤਾਰੀ ਚਾਹੁੰਦੀ ਸੀ। SHO ਸੂਰੀ ਨੇ ਭਾਈ ਅਵਤਾਰ ਸਿੰਘ ਪਾੜੇ ਨੂੰ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨ ਵਜੋਂ ਸੋਚ ਲਿਆ ਸੀ। ਸੂਰੀ ਨੂੰ ਪਤਾ ਸੀ ਕਿ ਭਾਈ ਅਵਤਾਰ ਸਿੰਘ ਪਾੜਾ ਦੀ ਆਪਣੇ ਪਿੰਡ ਦੇ ਆਪਣੇ ਤਾਇਆਂ ਤੇ ਚਾਚਿਆਂ ਨਾਲ ਕੁਝ ਖਟਾਸ ਹੈ। SHO ਸੂਰੀ ਨੇ ਦੋਵੇਂ ਸਿੰਘਾਂ ਨੂੰ ਆਪਣੇ ਰਿਮਾਂਡ 'ਤੇ ਲੈ ਲਿਆ ਤੇ ਦੂਜੇ ਪਾਸੇ ਭਾਈ ਅਵਤਾਰ ਸਿੰਘ ਪਾੜਾ ਦੇ ਰਿਸ਼ਤੇਦਾਰਾਂ ਤੋਂ ਇੱਕ ਮੋਟੀ ਰਕਮ ਦੀ ਡਿਮਾਂਡ ਬਾਰੇ ਸੋਚ ਲਿਆ। ਇਸ ਤਰ੍ਹਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਇਹਨਾਂ ਮਿੱਥ ਲਏ। 11 ਅਕਤੂਬਰ 1986 ਨੂੰ ਫਿਰੋਜ਼ਪੁਰ ਤੋਂ ਦੋਵੇਂ ਸਿੰਘਾਂ ਨੂੰ SHO ਸੂਰੀ ਇੱਕ ਜੀਪ 'ਚ ਲੈ ਕੇ ਜਾ ਰਿਹਾ ਸੀ। ਉਸ ਵੇਲੇ ਉਹ ਨਸ਼ੇ ਨਾਲ ਰੱਜਿਆ ਹੋਇਆ ਸੀ। ਹਰੀਕੇ ਖੇਤਰ ਮਾ ਜਾ ਕੇ ਸੂਰੀ ਨੇ ਜਿਪਸੀ ਨੂੰ ਸੜਕ ਦੇ ਵਿੱਚੇ ਬੰਦ ਕਰਤਾ ਤੇ ਦੋਵੇਂ ਸਿੰਘਾਂ ਨੂੰ ਬਾਹਰ ਕੱਢ ਲਿਆ। ਨਸ਼ੇ 'ਚ ਧੁੱਤ ਸੂਰੀ ਨੇ ਸਿੰਘਾਂ ਨੂੰ ਕਿਹਾ ਕਿ ਭੱਜਣਾ ਚਾਹੁੰਦੇ ਹੋ ਤਾਂ ਭੱਜ ਲਓ। ਭਾਈ ਸਾਹਿਬ ਸਮਝ ਗਏ ਕਿ ਸੂਰੀ ਮਾਰਨਾ ਚਾਹੁੰਦਾ ਤੇ ਭਾਈ ਸਾਹਿਬ ਨੇ ਕਿਹਾ ਕਿ ਤੂੰ ਪਿੱਠ ਪਿੱਛੇ ਗੋਲੀ ਕਿਉਂ ਮਾਰਦਾ, ਹਿੰਮਤ ਨਾਲ ਸਾਹਮਣੇ ਮਾਰ। ਲਾਗੇ ਦੇ ਪਿੰਡ ਵਾਲਿਆਂ ਨੇ ਸਿੰਘਾਂ ਅਤੇ ਪੁਲਿਸ ਵਾਲਿਆਂ ਦੇ ਬਹਿਸਣ ਦੀਆਂ ਆਵਾਜ਼ਾਂ ਸੁਣੀਆਂ ਸੀ। ਨਸ਼ੇ 'ਚ ਧੁੱਤ SHO ਸੂਰੀ ਨੇ ਗੋਲੀਆਂ ਦਾਗਤੀਆਂ। ਪਿੰਡ ਦੇ ਲੋਕਾਂ ਨੇ ਗੋਲੀਆਂ ਦੀ ਆਵਾਜ਼ ਸੁਣੀ, ਪਰ ਕਿਸੇ ਸਿੰਘ ਦੀ ਆਵਾਜ਼ ਨਹੀਂ ਸੀ ਆ ਰਹੀ। ਦੂਜੇ ਦਿਨ ਅਖਬਾਰ ਦੀਆਂ ਸੁਰਖੀਆਂ 'ਚ ਵੱਡੇ ਵੱਡੇ ਅੱਖਰਾਂ 'ਮ ਲਿਖਿਆ ਸੀ ਕਿ ਬੱਬਰ ਖਾਲਸਾ ਦੇ ਖਾੜਕੂ ਸਿੰਘਾਂ ਨੇ ਪੁਲਿਸ ਦੀ ਗੱਡੀ 'ਤੇ ਹਮਲਾ ਕੀਤਾ, ਜਿਸ 'ਤੇ ਇੱਕ ਜ਼ਬਰਦਸਤ ਮੁੱਠਭੇੜ ਦੌਰਾਨ ਚੋਟੀ ਦੇ ਦੋ ਖਾੜਕੂ ਹਰਪਾਲ ਸਿੰਘ ਪੱਪੂ ਸੁਲਤਾਨਵਿੰਡ ਤੇ ਉਹਦਾ ਇੱਕ ਸਾਥੀ ਮਾਰੇ ਗਏ ਤੇ ਅਵਤਾਰ ਸਿੰਘ ਪਾੜਾ ਆਪਣੇ ਸਾਥੀਆਂ ਨਾਲ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ। ਤਾਂ ਇੱਦਾਂ ਦੋਸਤੋ ਇਹਨਾਂ ਸੂਰਮਿਆਂ ਦੀ ਸ਼ਹੀਦੀ ਹੋਈ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।